ਵਾਹਿਗੁਰੂ ਸਾਹਿਬ ਜੀ। ਦੋਹਰਾ। ਮਇਆ ਸਦਨ ਪੰਕਜ ਬਦਨ ਮੋਹ ਕਦਨ ਗਤ then.
ਕਵੀਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਨ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਇਆ ਸਦਨ ਕਿਰਪਾ ਦੇ ਘਰ ਹਨ, ਪੰਕਜ ਬਦਨ ਮੋਹ ਕਦਨ ਗਤ then, ਸੰਸਾਰ ਦੇ ਮੋਹ ਨੂੰ ਕੱਟਣ ਵਾਲੇ ਨੇ ਤੇ ਸੰਸਾਰ ਦਾ ਮੋਹ ਨਾਸ਼ ਕਰਕੇ ਮੁਕਤੀ ਦੇਣ ਵਾਲੇ ਹਨ, ਜਿਨ੍ਹਾਂ ਦਾ ਮੁਖੜਾ ਕਮਲ ਦੇ ਵਾਂਗ ਬੜਾ ਸੁੰਦਰ ਹੈ।
ਚਰਨ ਸਰਨ ਤਿਨ ਪਰਨ ਮਮ ਦਰਸ਼ਨ ਪਰਸਨ ਚੈਨ।
ਉਹਨਾਂ ਸਤਿਗੁਰੂ ਜੀਆਂ ਦੀ ਚਰਨਾਂ ਦੀ ਸ਼ਰਨ ਵਿੱਚ ਮੇਰਾ ਮਨ ਪਿਆ ਹੋਇਆ ਹੈ। ਉਹਨਾਂ ਦੇ ਚਰਨਾਂ ਦੀ ਸ਼ਰਨ ਲੈ ਕਰਕੇ, ਓਟ ਆਸਰਾ ਲੈ ਕਰਕੇ ਤੇ ਮੈਂ ਇਹ ਪਾਵਨ ਕਥਾ ਉਚਾਰਨ ਕਰਦਾ ਹਾਂ, ਜਿਨ੍ਹਾਂ ਦੇ ਚਰਨਾਂ ਦੇ ਦਰਸ਼ਨ ਅਤੇ ਚਰਨ ਛੂਹਣ ਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ, ਸੁਖ ਪ੍ਰਾਪਤ ਹੁੰਦਾ ਹੈ।
ਸ਼੍ਰੀ ਬਾਲਾ ਸੰਦਰ ਵਾਚ ਚੌਪਈ। ਆਗੈ ਗਮਨੇ ਸ੍ਰੀ ਗੁਰ ਪੂਰੇ।
ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੰਗਲਾ ਦੀਪ ਦੇਸ਼ ਤੋਂ ਅੱਗੇ ਚੱਲੇ ਹਨ,
ਨਿਜ ਦਾਸਨ ਜੋ ਦੇ ਗਤ ਰੂਰੇ।
ਜਿਹੜੇ ਆਪਣੇ ਦਾਸਾਂ ਨੂੰ, ਸੇਵਕਾਂ ਨੂੰ ਸੁੰਦਰ ਮੁਕਤੀ ਦੇਣ ਵਾਲੇ ਹਨ।
ਭਰਥਰ ਆਸ਼ਰਮ ਜਹਾਂ ਸੁਹਾਵਨ।
ਜਿੱਥੇ ਰਾਜੇ ਭਰਥਰੀ ਦਾ ਆਸ਼ਰਮ ਹੈ, ਜਿੱਥੇ ਆ ਰਾਜੇ ਭਰਥਰੀ ਦਾ ਬੜਾ ਸੁੰਦਰ ਸੋਭਨੀਕ ਆਸ਼ਰਮ ਬਣਿਆ ਹੈ।
ਤਹਾਂ ਜਾਏ ਪਹੁੰਚੇ ਜਸ ਪਾਵਨ।
ਸਤਿਗੁਰੂ ਗਰੀਬ ਨਵਾਜ ਜੀ ਜਸ ਪਾਉਣ ਵਾਲੇ, ਪਵਿੱਤਰ ਜਸ ਵਾਲੇ ਸਤਿਗੁਰੂ ਜੀ ਉੱਥੇ ਪਹੁੰਚੇ ਹਨ।
ਜੇ ਮਾਨਹਿ ਸੋ ਸਗਰੋ ਦੇਸਾ, ਤ੍ਰਿਯ ਰਾਜ ਪੁਨ ਅਰਨ ਨਰੇਸਾ।
ਜਿਸ ਨੂੰ, ਜਿਸ ਭਰਥਰੀ ਨੂੰ ਸਾਰਾ ਨਗਰ ਮੰਨਦਾ ਹੈ, ਫੇਰ ਤ੍ਰਿਆ ਰਾਜ ਤੇ ਹੋਰ ਦੇਸ਼ ਵੀ ਜਿਸ ਭਰਥਰੀ ਨੂੰ ਮੰਨਣਾ ਕਰਦੇ ਹਨ।
ਪੂਜਤ ਹੁਤੇ ਸਰਬ ਨਰ ਨਾਰੀ, ਮਹਿਮਾ ਯੋਗਨ ਕੀ ਤਹ ਭਾਰੀ।
ਜਿੱਥੋਂ ਦੇ ਸਾਰੇ ਮਨੁੱਖ ਤੇ ਇਸਤਰੀਆਂ ਭਰਥਰੀ ਦੀ ਪੂਜਾ ਕਰਦੇ ਸਨ, ਜਿਸ ਭਰਥਰੀ ਦੀ ਮਹਿਮਾ ਬਹੁਤ ਵੱਡੀ ਸੀ, ਜਿਹਨੇ ਯੋਗ ਸਾਧਨਾ ਨੂੰ ਧਾਰਨ ਕੀਤਾ ਹੋਇਆ ਸੀ, ਯੋਗ ਕਰਨ ਦੇ ਕਰਕੇ ਬਹੁਤ ਭਾਰੀ ਉਸ ਦੀ ਮਹਿਮਾ ਸੀ, ਵਡਿਆਈ ਸੀ, ਤੇ ਆਸੇ-ਪਾਸੇ ਦੇ ਪਿੰਡਾਂ ਦੇ, ਦੇਸ਼ਾਂ ਦੇ ਲੋਕ, ਮਨੁੱਖ ਤੇ ਇਸਤਰੀਆਂ ਭਰਥਰੀ ਨੂੰ ਪੂਜਦੇ ਸਨ।
ਤਹ ਆਸ਼ਰਮ ਕੇ ਜਾਏ ਸਮੀਪਾ, ਬੈਸ ਗਏ ਬੇਦੀ ਕੁਲ ਦੀਪਾ।
ਸਤਿਗੁਰੂ ਗਰੀਬ ਨਵਾਜ ਉਸ ਭਰਥਰੀ ਦੇ ਆਸ਼ਰਮ ਦੇ ਕੋਲ ਜਾ ਕਰਕੇ ਬੈਠ ਗਏ ਹਨ।
ਸੋ ਕਿਤ ਕਾਜ ਬਹਿਰ ਕੋ ਨਿਕਸਾ, ਦੇਖਿਓ ਮੁਖ ਪੰਕਜ ਸਮ ਬਿਗਸਾ।
ਤੇ ਉਹ ਦੇਵ ਨੇਤ ਹੀ ਕਿਸੇ ਕੰਮ ਕਰਕੇ ਆਪਣੇ ਆਸ਼ਰਮ ਤੋਂ ਬਾਹਰ ਨਿਕਲਿਆ ਤੇ ਜਦੋਂ ਬਾਹਰ ਨਿਕਲਿਆ ਤੇ ਬਾਹਰ ਇੱਕ ਸਾਧੂ ਫਕੀਰ ਬੈਠਾ ਹੋਇਆ ਦੇਖਾ ਹੈ, ਜਿਸ ਦੇ ਨਾਲ ਦੋ ਚੇਲੇ ਹਨ, ਜਿਨ੍ਹਾਂ ਦਾ ਮੁਖ ਕਮਲ ਦੇ ਵਾਂਗ ਖਿੜਿਆ ਹੋਇਆ ਹੈ।
ਦੇਖ ਅਤੀਤ ਤਿਬਤ ਪ੍ਰਕਾਸ਼ਾ, ਧਰਿਓ ਸਰੂਪ ਮਨਹੁ ਸੁਖ ਰਾਸਾ।
ਬੜਾ ਸੁੰਦਰ ਸਰੂਪ ਦੇਖਿਆ ਹੈ, ਮੱਥੇ ਦੇ ਉੱਪਰ ਬੜਾ ਤੇਜ ਪ੍ਰਕਾਸ਼ ਰਿਹਾ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਮਾਨੋ ਧਰਿਓ ਰੂਪ ਮਨਹੁ ਸੁਖ ਰਾਸਾ, ਸੁੱਖਾਂ ਦੀ ਰਾਸ, ਸੁੱਖਾਂ ਦੀ ਪੂੰਜੀ ਪਰਮੇਸ਼ਵਰ ਨੇ, ਰੱਬ ਨੇ ਆਪਣਾ ਸਰੂਪ ਧਾਰਨ ਕੀਤਾ ਹੋਏ, ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ।
ਮਸਤਕ ਆਯੁਤ ਲੋਚਨ ਲੋਨੇ, ਗਿਆਨ ਤਰਨ ਜਨ ਜਗ ਪ੍ਰਗਟੋਨੇ।
ਜਿਨ੍ਹਾਂ ਦਾ ਮੱਥਾ ਬੜਾ ਚੌੜਾ ਹੈ, ਬੜੇ ਸੁੰਦਰ ਨੇਤਰ ਹਨ, ਜਿਹੜੇ ਗਿਆਨ ਨੂੰ ਤਾਰਨ ਵਾਸਤੇ, ਸਮਝੋ ਮਾਨੋ ਕਿ ਗਿਆਨ ਨੂੰ ਤਾਰਨ ਵਾਸਤੇ ਹੀ ਪ੍ਰਗਟ ਹੋਏ ਹੋਣ, ਗਿਆਨ ਨੂੰ ਤਾਰਨ ਵਾਸਤੇ ਬੇੜੇ ਦੀ ਨਿਆਈ, ਜਹਾਜ਼ ਦੀ ਨਿਆਈ ਹੋਣ।
ਆਏ ਨਿਕਟ ਮੁਖ ਬਚਨ ਬਖਾਨਾ, ਕੋਨ ਦੇਸ਼ ਕਿਤ ਕਰਹੁ ਪਇਆਨਾ।
ਤੇ ਉਸ ਭਰਥਰੀ ਨੇ ਫਿਰ ਸਤਿਗੁਰਾਂ ਦੇ ਕੋਲ ਜਾ ਕਰਕੇ ਬਚਨ ਕਹੇ, ਕਹਿਣ ਲੱਗੇ ਤੁਸੀਂ ਕੌਣ ਹੋ, ਤੁਹਾਡਾ ਕਿਹੜਾ ਦੇਸ਼ ਹੈ ਤੇ ਅੱਗੇ ਕਿੱਧਰ ਨੂੰ ਜਾ ਰਹੇ ਹੋ, ਤੁਸੀਂ ਕਿੱਥੇ ਜਾਣਾ ਹੈ, ਕਿਹੜੇ ਦੇਸ਼ ਪਹੁੰਚਣਾ ਹੈ।
ਵੇਖ ਅਪੂਰਬ ਤੁਮਰੋ ਪਾਵਨ, ਕੀਜੈ ਆਪਣੋ ਨਾਮ ਬਤਾਵਨ।
ਤੇ ਕਹਿਣ ਲੱਗੇ ਤੁਹਾਡਾ ਲਿਬਾਸ, ਤੁਹਾਡਾ ਸਰੂਪ ਬੜਾ ਸੁੰਦਰ ਹੈ, ਬੜਾ ਪਵਿੱਤਰ ਸਾਧੂਆਂ ਵਾਲਾ ਤੁਹਾਡਾ ਸਰੂਪ ਹੈ, ਤੇ ਤੁਸੀਂ ਕਿਰਪਾ ਕਰਕੇ ਆਪਣਾ ਨਾਮ ਦੱਸੋ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਕਿੱਧਰ ਨੂੰ ਜਾਣਾ ਹੈ।
ਸੁਨਿਓ ਸ੍ਰੀ ਅੰਗਦ ਗੁਣ ਖਾਨੀ, ਗੁਰ ਰੁਖ ਦੇਖ ਕਹੀ ਮੈਂ ਬਾਨੀ।
ਭਾਈ ਬਾਲਾ ਜੀ ਕਹਿਣ ਲੱਗੇ, ਹੇ ਸ੍ਰੀ ਗੁਰੂ ਅੰਗਦ ਦੇਵ ਜੀ ਸੁਣੋ, ਉਸ ਵੇਲੇ ਮੈਂ ਧੰਨ ਗੁਰੂ ਗੁਰੂ ਨਾਨਕ ਸਾਹਿਬ ਵੱਲ ਦੇਖ ਕਰਕੇ ਤੇ ਆਪਣੇ ਮੁਖੋਂ ਇਸ ਤਰ੍ਹਾਂ ਬਚਨ ਕਹੇ।
ਦੇਸ਼ ਪੰਜਾਬ ਸੋ ਦੂਰ ਹਮਾਰਾ, ਇਹ ਸ੍ਰੀ ਨਾਨਕ ਗੁਰੂ ਉਦਾਰਾ।
ਭਾਈ ਬਾਲਾ ਜੀ ਕਹਿਣ ਲੱਗੇ, ਹੇ ਭਾਈ ਜੀ, ਸਾਡਾ ਪੰਜਾਬ ਦੇਸ਼ ਹੈ ਜੋ ਇੱਥੋਂ ਬਹੁਤ ਦੂਰ ਹੈ। ਇਹ ਸਾਡੇ ਸ਼੍ਰੋਮਣੀ ਗੁਰੂ ਨਾਨਕ ਦੇਵ ਜੀ ਹਨ, ਜੋ ਕਿ ਬਹੁਤ ਪਰਮ ਹਨ, ਬਹੁਤ ਵੱਡੇ ਹਨ।
ਹਮ ਸੇਵਕ ਸੁਖ ਹੇਤ ਸਦਾਈ, ਰਹੈ ਸੰਗ ਇਨ ਕਰੁਣਾ ਪਾਈ।
ਅਸੀਂ ਇਹਨਾਂ ਦੇ ਸੇਵਕ ਹਾਂ ਤੇ ਸਦਾ ਹੀ ਅਸੀਂ ਸੁੱਖ ਪ੍ਰਾਪਤੀ ਵਾਸਤੇ ਇਹਨਾਂ ਦੇ ਨਾਲ ਰਹਿੰਦੇ ਹਾਂ, ਇਹਨਾਂ ਦੇ ਕੋਲ ਰਹਿੰਦੇ ਹਾਂ। ਸਦਾ ਹੀ ਇਹਨਾਂ ਦੀ ਕਿਰਪਾ ਪਾ ਕਰਕੇ ਇਹਨਾਂ ਦੀ ਦਇਆ ਦੇ ਨਾਲ ਸੁੱਖ ਪਾਉਂਦੇ ਹਾਂ ਤੇ ਇਹਨਾਂ ਦੇ ਨਾਲ ਰਹਿੰਦੇ ਹਾਂ।
ਦੇਸ਼ਨ ਦੇਖਨ ਕਰਨ ਨਿਹਾਲਾ, ਵਿਚ ਰਹੇ ਆਵਨੀ ਅਦਰਪ ਕਿਰਪਾਲਾ।
ਤੇ ਅਸੀਂ ਦੇਸ਼ਨ ਦੇਖਣ ਕਰਨ ਨਿਹਾਲਾ, ਦੇਸ਼ਾਂ ਨੂੰ ਦੇਖਣ ਵਾਸਤੇ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਨਾਲ ਵਿਚਰਦੇ ਹਾਂ ਤੇ ਮਨੁੱਖਾਂ ਦਾ ਲੁਕਾਈ ਦਾ ਉਧਾਰ ਕਰਨ ਵਾਸਤੇ, ਮਨੁੱਖਾਂ ਨੂੰ ਤਾਰਨ ਵਾਸਤੇ ਵਿਚਰਹਿ ਅਵਨੀ ਬਿਰਦ ਕਿਰਪਾਲਾ, ਕਿਰਪਾਲੂ ਸੁਭਾਅ ਵਾਲੇ ਸਤਿਗੁਰੂ ਗਰੀਬ ਨਵਾਜ ਧਰਤੀ ਦੇ ਉੱਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਚਰਦੇ ਹਨ।
ਸੁਨਤ ਭਰਥਰੀ ਉਰ ਮਹਿ ਹੁਲਸਾ, ਬੰਦੇ ਪਦ ਬੇਦੀ ਕੁਲ ਕਲਸਾ।
ਜਦੋਂ ਭਰਥਰੀ ਜੀ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਨਾਮ ਸੁਣਿਆ ਤੇ ਨਾਮ ਸੁਣ ਕਰਕੇ ਹਿਰਦੇ ਵਿੱਚ ਬੜਾ ਪ੍ਰਸੰਨ ਹੋਇਆ ਹੈ, ਬੜਾ ਖਿੜ ਗਿਆ ਹੈ। ਤੇ ਫਿਰ ਬੰਦੇ ਪਦ ਬੇਦੀ ਕੁਲ ਕਲਸਾ, ਬੇਦੀ ਕੁਲ ਦੇ ਸਿਰਮੌਰ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ।
ਕਹਿ ਕੇ ਧੰਨ ਭਾਗ ਮਮ ਆਜ, ਜਾਤੇ ਭਾ ਤੁਮ ਮਿਲਨ ਸਮਾਜ।
ਤੇ ਕਹਿਣ ਲੱਗਿਆ ਕਿ ਅੱਜ ਮੇਰੇ ਧੰਨ ਭਾਗ ਹਨ, ਅੱਜ ਮੇਰੇ ਸ੍ਰੇਸ਼ਟ ਭਾਗ ਖੁੱਲੇ ਹਨ, ਚੰਗੇ ਕਰਮ ਜਾਗੇ ਹਨ, ਜਿਹੜਾ ਅੱਜ ਤੁਹਾਡੇ ਨਾਲ ਮਿਲਣ ਸਮਾਗਮ ਹੋਇਆ ਹੈ, ਜਿਹੜਾ ਤੁਹਾਡੇ ਨਾਲ ਅੱਜ ਮਿਲਾਪ ਹੋਇਆ ਹੈ, ਮੇਰੇ ਬਹੁਤ ਧੰਨਤਾ ਦੇ ਭਾਗ ਹਨ।
ਚਿਰੰਕਾਲ ਕੀ ਕਰਤ ਉਡੀਕਾ, ਭਇਓ ਮਨੋਰਥ ਪੂਰਨ ਜੀ ਕਾ।
ਮੈਂ ਲੰਮੇ ਸਮੇਂ ਤੋਂ, ਬਹੁਤ ਸਮੇਂ ਤੋਂ ਆਪ ਜੀਆਂ ਦੀ ਉਡੀਕ ਕਰ ਰਿਹਾ ਸੀ। ਬੜੇ ਲੰਮੇ ਸਮੇਂ ਤੋਂ ਹਿਰਦੇ ਵਿੱਚ ਆਪ ਜੀਆਂ ਦੀ ਉਡੀਕ ਲੱਗੀ ਹੋਈ ਸੀ। ਹੇ ਸਤਿਗੁਰੂ ਜੀ, ਅੱਜ ਮੇਰੇ ਮਨੋਰਥ, ਅੱਜ ਮੇਰੇ ਹਿਰਦੇ ਦਾ ਮਨੋਰਥ ਜੋ ਹੈ, ਮੇਰੀ ਜੋ ਇੱਛਾ ਸੀ, ਮੇਰੀ ਜੋ ਉਡੀਕ ਹੈ, ਉਹ ਪੂਰੀ ਹੋਈ ਹੈ ਤੇ ਅੱਜ ਮੈਨੂੰ ਆਪ ਜੀਆਂ ਦੇ ਦਰਸ਼ਨ ਹੋਏ ਨੇ, ਮੇਰੇ ਬਹੁਤ ਧੰਨਤਾ ਦੇ ਯੋਗ ਭਾਗ ਹਨ।
ਸਭ ਸਾਧਨ ਕੋ ਫਲ ਮੈਂ ਪਾਵਾ, ਜੋਗ ਵਿਰਾਗ ਸੋ ਆਜ ਸੁਹਾਵਾ।
ਤੇ ਅੱਜ ਮੈਂ ਆਪਣੇ ਸਾਰੇ ਹੋਏ ਕੀਤੇ ਹੋਏ ਜਪ ਤਪ ਸਾਧਨਾ ਦਾ ਫਲ ਸਮਝੋ ਪ੍ਰਾਪਤ ਕਰ ਲਿਆ ਹੈ। ਜਿਹੜੇ ਮੈਂ ਜਪ ਤਪ ਕੀਤੇ, ਜਿਹੜੇ ਮੈਂ ਸਾਧਨ ਕੀਤੇ, ਉਹਨਾਂ ਦਾ ਫਲ ਅੱਜ ਪ੍ਰਾਪਤ ਕਰ ਲਿਆ ਹੈ। ਜੋ ਮੈਂ ਹਿਰਦੇ ਵਿੱਚ ਵਿਰਾਗ ਧਾਰਨ ਕੀਤਾ, ਯੋਗ ਸਾਧਨਾ ਕਰਦਾ ਹਾਂ ਸੋਭਨੀਕ, ਇਹਨਾਂ ਦਾ ਫਲ ਮੈਨੂੰ ਪ੍ਰਾਪਤ ਹੋ ਗਿਆ ਹੈ ਜੋ ਤੁਹਾਡੇ ਦਰਸ਼ਨ ਹੋਏ ਹਨ।
ਅਸ ਕਹਿ ਕਰਗਾ ਬੈਠੇ ਸਮੀਪਾ, ਤਬ ਬੋਲੇ ਬੇਦੀ ਕੁਲ ਦੀਪਾ।
ਤੇ ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਕੋਲ ਭਰਥਰੀ ਜੀ ਬੈਠ ਗਏ ਹਨ ਤੇ ਉਸ ਵੇਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬੋਲੇ ਹਨ।
ਕਿਸ ਪ੍ਰਕਾਰ ਤੁਮ ਹਮਕੋ ਜਾਨੋ, ਆਗਮ ਕੀ ਉਡੀਕ ਕਸ ਠਾਨੋ।
ਤੇ ਸਤਿਗੁਰੂ ਜੀ ਉਸ ਨੂੰ ਪੁੱਛਣ ਲੱਗੇ ਕਿ ਹੇ ਭਾਈ, ਤੁਸੀਂ ਸਾਨੂੰ ਕਿਵੇਂ ਜਾਣਿਆ ਹੈ, ਕਿਸ ਤਰ੍ਹਾਂ ਸਾਨੂੰ ਪਛਾਣ ਲਿਆ, ਕਿਸ ਤਰ੍ਹਾਂ ਸਾਨੂੰ ਜਾਣਦੇ ਹੋ ਤੇ ਸਾਡੇ ਆਉਣ ਦੀ ਉਡੀਕ ਕਿਵੇਂ ਕਰ ਰਹੇ ਸੀ, ਤੁਹਾਨੂੰ ਸਾਡੇ ਆਉਣ ਬਾਰੇ ਕਿਵੇਂ ਪਤਾ ਸੀ, ਸਾਡੇ ਆਉਣ ਦੀ ਉਡੀਕ ਕਿਸ ਤਰ੍ਹਾਂ ਕਰ ਰਹੇ ਸੀ, ਕਿਉਂ ਕਰ ਰਹੇ ਸੀ?
ਸੁਣ ਕਰ ਭਰਥਨ ਬਚਨ ਉਚਾਰੇ, ਸਭ ਬਿਰਤਾਂਤ ਮੈਂ ਕਹੋ ਸਵਾਰੇ।
ਤੇ ਇਸ ਤਰ੍ਹਾਂ ਭਰਥਰੀ ਜੀ ਨੇ ਸੁਣ ਕਰਕੇ ਬਚਨ ਕਹੇ, ਕਹਿਣ ਲੱਗੇ, ਸਤਿਗੁਰੂ ਜੀ, ਮੈਂ ਆਪ ਜੀਆਂ ਨੂੰ ਸਾਰਾ ਕੁਝ ਸਵਾਰ ਕਰਕੇ ਭਲੀ ਪ੍ਰਕਾਰ ਦੱਸਾਂਗਾ।
ਏਕ ਸਮੇਂ ਨਾਰਦ ਮੁਨ ਪਾਵਨ, ਮਿਲਿਓ ਮੋਹਿ ਜਹ ਰੂਪ ਸੁਹਾਵਨ।
ਇੱਕ ਵਾਰ ਕਹਿਣ ਲੱਗੇ ਕਿ ਮੈਨੂੰ ਇੱਕ ਸਮੇਂ ਨਾਰਦ ਮੁਨੀ ਜੀ, ਜੋ ਬਹੁਤ ਪਵਿੱਤਰ ਸ਼ੋਭਾ ਵਾਲੇ ਹਨ, ਉਹ ਮੈਨੂੰ ਇੱਕ ਵਾਰੀ ਆ ਕਰਕੇ ਮਿਲੇ ਹਨ,
ਬੀਨਾ ਹਾਥ ਭਗਤ ਮਹਿ ਭੀਨਾ, ਰੰਗਿਓ ਪ੍ਰੇਮਹਿ ਰੰਗ ਪ੍ਰਥੀਨਾ।
ਜਿਨ੍ਹਾਂ ਨੇ ਆਪਣੇ ਹੱਥ ਦੇ ਵਿੱਚ ਬੀਨਾ ਧਾਰਨ ਕੀਤੀ ਹੋਈ, ਬੀਨਾ ਫੜੀ ਹੋਈ ਹੈ, ਭਗਤੀ ਦੇ ਵਿੱਚ ਭਿੱਜੇ ਹੋਏ ਨੇ, ਪਰਮੇਸ਼ਵਰ ਦੀ ਭਗਤੀ ਕਰਦੇ ਹਨ ਤੇ ਅਕਾਲ ਪੁਰਖ ਪਰਮਾਤਮਾ ਦੇ ਰੰਗ ਦੇ ਵਿੱਚ ਆਨੰਦ ਵਿੱਚ ਭਿੱਜੇ ਹੋਏ ਹਨ, ਬੜੇ ਹੀ ਪ੍ਰਵੀਨ ਅੰਤਰਜਾਮੀ ਹਨ।
ਮੈਂ ਬਿਲੋਕ ਕਰ ਬੰਦਨ ਕੀਨੀ, ਵੈ ਕਿਰਪਾਲ ਤਿਨ ਆਸਿਖ ਦੀਨੀ।
ਤੇ ਮੈਂ ਉਹਨਾਂ ਨੂੰ ਦੇਖ ਕਰਕੇ ਉਹਨਾਂ ਨੂੰ ਨਮਸਕਾਰ ਕੀਤੀ। ਅੱਗੋਂ ਉਹਨਾਂ ਨੇ ਵੀ ਮੈਨੂੰ ਆਸ਼ਿਕ ਦੇਣਾ ਕੀਤੀ, ਭਾਵ ਕਿ ਮੈਨੂੰ ਆਸ਼ੀਰਵਾਦ ਦਿੱਤਾ।
ਕਰ ਕੈ ਬਹੁ ਬੀਨੈ ਵਡਾਈ, ਕਛ ਪੁੱਛਨ ਹਿਤ ਗਿਰਾ ਅਲਾਈ।
ਫਿਰ ਮੈਂ ਉਹਨਾਂ ਦੀ ਬਹੁਤ ਵਡਿਆਈ ਕਰਕੇ, ਉਹਨਾਂ ਨੂੰ ਬੇਨਤੀਆਂ ਕਰਕੇ ਤੇ ਕੁਝ ਪੁੱਛਣ ਵਾਸਤੇ ਆਪਣੇ ਮੁਖ ਤੋਂ ਬਚਨ ਕਹੇ।
ਸੁਨਤ ਦੇਵ ਰਿਖ ਮੁਝ ਸੋ ਭਾਖਾ, ਜੋ ਕਛ ਤੁਮਹਿ ਪਛਨ ਅਭਿਲਾਖਾ।
ਤੇ ਉਸ ਵੇਲੇ ਨਾਰਦ ਮੁਨੀ ਜੀ ਨੇ ਮੈਨੂੰ ਦੇਖ ਕਰਕੇ, ਮੇਰੇ ਬਚਨ ਸੁਣ ਕਰਕੇ ਤੇ ਇਸ ਤਰ੍ਹਾਂ ਕਿਹਾ, ਸੁਣਤ ਦੇਵ ਰਿਖ ਮੁਝ ਸੋ ਭਾਖਾ, ਜੋ ਕੁਝ ਤੁਮ ਹੈ ਪੁੱਛਨ ਅਭਿਲਾਖਾ। ਕਿ ਭਾਈ ਜੋ ਕੁਝ ਵੀ ਤੁਹਾਡੀ ਹਿਰਦੇ ਵਿੱਚ ਪੁੱਛਣ ਦੀ ਇੱਛਾ ਹੈ, ਅਭਿਲਾਖਾ ਹੈ,
ਸਰਬ ਬਤਾਵਹਿ ਸ੍ਰੀ ਜਗਸਾਈ, ਛਿਤ ਅਵਤਾਰ ਲੀਨ ਅਬ ਜਾਈ।
ਤੇ ਉਹਨਾਂ ਨੇ ਹੁਣ ਧਰਤੀ ਤੇ ਜਾ ਕਰਕੇ ਦਰਸ਼ਨ ਦਿੱਤੇ ਹਨ, ਧਰਤੀ ਤੇ ਜਾ ਕਰਕੇ ਅਵਤਾਰ ਲਿਆ ਹੈ। ਸ਼੍ਰੋਮਣੀ ਜਗਤ ਪਰਮੇਸ਼ਵਰ ਦੇ ਸਾਈਂ ਮਾਲਕ ਅਕਾਲ ਪੁਰਖ ਨੇ ਖੁਦ ਧਰਤੀ ਤੇ ਆ ਕਰਕੇ ਅਵਤਾਰ ਲਿਆ ਹੈ ਤੇ ਉਹੀ ਤੈਨੂੰ ਸਾਰਾ ਕੁਝ ਆ ਕਰਕੇ ਦੱਸਣਗੇ, ਉਹੀ ਤੈਨੂੰ ਆ ਕਰਕੇ ਸਾਰਾ ਕੁਝ ਦੱਸਣਗੇ, ਉਹਨਾਂ ਨੂੰ ਪੁੱਛ ਲੈਣਾ ਕਰੀਂ।
ਸ਼੍ਰੀ ਨਾਨਕ ਨਿਜ ਨਾਮ ਧਰਾਵਹਿ, ਭਗਤ ਜਗਤ ਮਹਿ ਮਗ ਪ੍ਰਗਟਾਵਹਿ।
ਤੇ ਨਾਰਦ ਮੁਨੀ ਜੀ ਨੇ ਮੈਨੂੰ ਬਚਨ ਕਹੇ ਕਿ ਆਪਣਾ ਨਾਮ ਉਹ ਸ੍ਰੀ ਨਾਨਕ ਜੀ ਧਰਾਉਣਗੇ, ਉਹਨਾਂ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਹੋਵੇਗਾ ਤੇ ਉਹ ਸੰਸਾਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੀ ਭਗਤੀ ਦਾ ਪੰਥ ਚਲਾਉਣਗੇ, ਭਗਤੀ ਦਾ ਰਸਤਾ ਚਲਾਉਣਗੇ, ਪਰਮੇਸ਼ਰ ਦੀ ਸਿੱਖੀ ਨੂੰ ਪ੍ਰਗਟ ਕਰਨਾ ਕਰਨਗੇ। ਉਹਨਾਂ ਨੂੰ ਸਵਾਲ ਪੁੱਛੀ ਤੇ ਤੇਰੇ ਉਹ ਸਾਰੇ ਸਵਾਲਾਂ ਦੇ ਜਵਾਬ ਤੈਨੂੰ ਦੇ ਦੇਣਗੇ।
ਖੰਡ ਪਖੰਡ ਬ੍ਰਹਮੰਡ ਮਝਾਰਾ, ਉਪਦੇਸ਼ਹਿ ਸਤਨਾਮ ਸੁਖਾਰਾ।
ਉਹ ਪਖੰਡ ਦਾ ਨਾਸ਼ ਕਰਨਗੇ, ਬ੍ਰਹਿਮੰਡ ਮਝਾਰਾ, ਸਾਰੇ ਬ੍ਰਹਿਮੰਡ ਦੇ ਵਿੱਚ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਅਕਾਲ ਪੁਰਖ ਦਾ ਸੱਚਾ ਨਾਮ ਜਪਾਉਣਾ ਕਰਨਗੇ, ਸਤਿਨਾਮ ਸਾਰਿਆਂ ਨੂੰ ਜਪਾਉਣਗੇ।
ਅਵੀਨੀ ਸਰਬ ਗਵਨ ਕਰ ਨਾਥਾ, ਹਵੈ ਚਰਚਾ ਬਹੁ ਸਿੱਧਨ ਸਾਥਾ।
ਤੇ ਬਹੁਤ ਧਰਤੀ ਦੇ ਉੱਪਰ ਵਿਚਰਨਗੇ, ਇੱਧਰ ਉੱਧਰ ਜਾਣਾ ਕਰਨਗੇ, ਧਰਤੀ ਤੇ ਵਿਚਰ ਕਰਕੇ ਬਹੁਤ ਲੋਕਾਂ ਦਾ ਲੁਕਾਈ ਦਾ ਉਧਾਰ ਕਰਨਗੇ। ਤੇ ਚਰਚਾ ਬਹੁ ਸਿੱਧਨ ਸਾਥਾ, ਬਹੁਤ ਸਿੱਧਾਂ ਦੇ ਨਾਲ ਉਹਨਾਂ ਦੀ ਚਰਚਾ ਹੋਵੇਗੀ, ਸੰਵਾਦਨ ਹੋਵੇਗਾ।
ਅਵੀਨੀ ਸਰਬ ਗਵਨ ਗਵ ਪ੍ਰਥਮ ਮਿਲਹਿਗੇ ਤੁਝੇ ਇਤ ਥਾਈ, ਬੈਸਹੁ ਪ੍ਰੇਮ ਹਿਰਦੈ ਲਿਵ ਲਾਈ।
ਤੇ ਪਹਿਲਾਂ ਤੈਨੂੰ ਆ ਕਰਕੇ ਇਸ ਥਾਂ ਤੇ ਮਿਲਣਗੇ। ਨਾਰਦ ਮੁਨੀ ਜੀ ਕਹਿਣ ਲੱਗੇ, ਭਰਥਰੀ ਜੀ, ਤੁਸੀਂ ਇੱਥੇ ਹੀ ਲਿਵ ਲਾ ਕਰਕੇ ਪਰਮੇਸ਼ਰ ਦੀ ਭਗਤੀ ਕਰੋ, ਪ੍ਰੇਮ ਦੇ ਸਹਿਤ ਇੱਥੇ ਬੈਠਣਾ ਕਰੋ ਤੇ ਇੱਥੇ ਆ ਕਰਕੇ ਪਹਿਲਾਂ ਤੁਹਾਨੂੰ ਮਿਲਣਗੇ, ਫਿਰ ਅੱਗੇ ਜਾਣਾ ਕਰਨਗੇ।
ਪੂਛ ਲੇਹੁ ਜੋ ਹਵੈ ਨਿਜ ਮਨ ਮੈਂ, ਸਰਬ ਬਤਾਏ ਦੇਹ ਇਕ ਛਿਨ ਮੈਂ।
ਤੇ ਫਿਰ ਤੁਹਾਡੇ ਮਨ ਦੇ ਵਿੱਚ ਜੋ ਵੀ ਹੋਵੇ ਤੁਸੀਂ ਉਹਨਾਂ ਨੂੰ ਪੁੱਛ ਲੈਣਾ ਕਰਿਓ, ਉਹ ਤੁਹਾਨੂੰ ਇੱਕ ਖਿਣ ਦੇ ਵਿੱਚ ਹੀ ਸਾਰਾ ਕੁਝ ਦੱਸ ਦੇਣਗੇ।
ਤਬ ਕੀ ਮੈਂ ਰਾਵਹਿ ਸੁਧ ਪਾਈ, ਬੈਠ ਰਹਿਓ ਥਿਰ ਹੋਏ ਇਸ ਥਾਈ।
ਤੇ ਇਹ ਸਤਿਗੁਰੂ ਜੀ ਕਹਿਣ ਲੱਗੇ, ਭਾਈ ਭਰਥਰੀ ਜੀ ਕਹਿੰਦੇ, ਇਹ ਸਤਿਗੁਰੂ ਜੀ, ਉਦੋਂ ਦੀ ਮੈਨੂੰ ਤੁਹਾਡੀ ਖਬਰ ਮਿਲੀ ਹੈ, ਉਦੋਂ ਦਾ ਤੁਹਾਡੇ ਬਾਰੇ ਜਾਣਦਾ ਹਾਂ ਤੇ ਮੈਂ ਫਿਰ ਇੱਥੇ ਪ੍ਰੇਮ ਦੇ ਸਹਿਤ ਤੁਹਾਡੀ ਉਡੀਕ ਕਰਦਾ ਹੋਇਆ ਬੜੇ ਲੰਮੇ ਸਮੇਂ ਤੋਂ ਬੈਠਾ ਹਾਂ।
ਅਬ ਮੋਕੋ ਭਾ ਦਰਸ ਤੁਮਾਰਾ, ਭਇਓ ਸਾਚ ਮੁਨੀ ਜੋ ਉਚਾਰਾ।
ਤੇ ਹੁਣ ਮੈਨੂੰ ਤੁਹਾਡੇ ਦਰਸ਼ਨ ਹੋਏ ਹਨ। ਜਿਹੜਾ ਨਾਰਦ ਮੁਨੀ ਜੀ ਨੇ ਮੈਨੂੰ ਬਚਨ ਕੀਤਾ ਸੀ, ਜਿਹੜੇ ਬਚਨ ਕਹੇ ਸਨ, ਉਹ ਹੁਣ ਸੱਚ ਹੋਏ ਹਨ।
ਸ੍ਰੀ ਗੁਰ ਬਚਨ ਸੁਨਤ ਭਰਥਰ ਕੇ, ਗਿਰਾ ਕਹੀ ਬਹੁ ਕਰੁਣਾ ਕਰਕੇ।
ਤੇ ਫਿਰ ਸਤਿਗੁਰੂ ਜੀਆਂ ਨੇ ਭਾਈ ਭਰਥਰੀ ਜੀ ਦੇ ਬਚਨ ਸੁਣ ਕਰਕੇ ਤੇ ਆਪਣੇ ਮੁਖ ਤੋਂ ਬੜੀ ਬੜੀ ਹੀ ਸੁੰਦਰ ਬਾਣੀ ਕਹਿ ਕਹਿਣਾ ਕੀਤੀ, ਉਚਾਰਨ ਕੀਤੀ ਹੈ।
ਜੋ ਪੁੱਛਨ ਕੀ ਇੱਛਾ ਤੇਰੇ, ਕਹੋ ਆਪ ਸੁਨਿਓ ਬਿਨ ਦੇਰੇ।
ਸਤਿਗੁਰੂ ਜੀ ਬਚਨ ਕਹਿਣ ਲੱਗੇ, ਭਾਈ ਭਰਥਰੀ ਜੀ, ਜੋ ਵੀ ਤੁਹਾਡੇ ਹਿਰਦੇ ਵਿੱਚ ਇੱਛਾ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਹੁਣ ਛੇਤੀ ਦੇ ਨਾਲ ਬਿਨਾਂ ਦੇਰੀ ਤੋਂ ਸਾਨੂੰ ਪੁੱਛ ਲੈਣਾ ਕਰੋ।
ਬਹੁਤ ਦਿਵਸ ਕੀ ਕਰਤ ਉਡੀਕਾ, ਕਹੋ ਆਪ ਸੁਨਬੋ ਬਿਨ ਸੋ ਲੀਜੈ ਉੱਤਰ ਅਬ ਨੀਕਾ।
ਤੇ ਆਪ ਜੀ ਬਹੁਤ ਲੰਮੇ ਸਮੇਂ ਤੋਂ ਸਾਡੀ ਉਡੀਕ ਕਰ ਰਹੇ ਹੋ, ਸਾਡੇ ਇੱਥੇ ਆਉਣ ਦੀ ਉਡੀਕ ਕਰ ਰਹੇ ਹੋ। ਹੁਣ ਸਾਨੂੰ ਜਿਹੜੇ ਸਵਾਲ ਤੁਹਾਡੇ ਮਨ ਦੇ ਵਿੱਚ ਹਨ, ਜਿਹੜੇ ਪ੍ਰਸ਼ਨ ਤੁਹਾਡੇ ਮਨ ਦੇ ਵਿੱਚ ਹਨ, ਉਹ ਪੁੱਛ ਲੈਣਾ ਕਰੋ ਤੇ ਛੇਤੀ ਦੇ ਨਾਲ ਤੁਸੀਂ ਉਹਨਾਂ ਦੇ ਉੱਤਰ ਪ੍ਰਾਪਤ ਕਰ ਲੈਣਾ ਕਰੋ।
ਬੋਲਿਓ ਤਬ ਹੈ ਭਰਥਰੀ ਬਾਨੀ, ਸੁਨਹੁ ਕਿਰਪਾਲ ਸਕਲ ਗੁਣ ਖਾਨੀ।
ਫਿਰ ਭਾਈ ਭਰਥਰੀ ਜੀ ਸੁੰਦਰ ਬਚਨ ਕਹਿਣ ਲੱਗੇ, ਕਹਿੰਦੇ ਸਤਿਗੁਰੂ ਜੀ ਸੁਣਨਾ ਕਰੋ, ਮੈਂ ਪ੍ਰਸ਼ਨ ਪੁੱਛਦਾ ਹਾਂ।
ਮੈਂ ਸਾਧੋ ਹਠ ਜੋਗ ਮਹਾਨਾ, ਜਾ ਤੇ ਮਨ ਰੋਕਿਓ ਬਿਧ ਨਾਨਾ।
ਹੇ ਸਤਿਗੁਰੂ ਜੀ, ਮੈਂ ਬਹੁਤ ਯੋਗ ਸਾਧਨਾ ਕੀਤੀ, ਹਠ ਯੋਗ ਕੀਤੇ ਹਨ, ਬੜੇ ਮਹਾਨ ਹਠ ਯੋਗ ਕੀਤੇ, ਜਿਵੇਂ ਜਲ ਧਾਰਾ ਕਰਨਾ, ਧੂਣੀਆਂ ਤਾਪਣੀਆਂ, ਇੱਕ ਪੈਰ ਤੇ ਖੜੇ ਹੋ ਕੇ ਭਗਤੀ ਕਰਨੀ, ਅਨੇਕਾਂ ਪ੍ਰਕਾਰ ਦੇ ਆਸਨ ਲਾ ਕਰਕੇ ਬੈਠਣਾ, ਭਗਤੀ ਕਰਨੀ, ਭੁੱਖੇ ਰਹਿਣਾ, ਵਰਤ ਰੱਖਣੇ, ਮੌਨ ਵਰਤ ਰੱਖਣਾ, ਅਨੇਕ ਪ੍ਰਕਾਰ ਦੇ ਯੋਗ ਸਾਧਨ ਹਨ, ਹਠ ਸਾਧਨ ਹਨ। ਜਿਹੜਾ ਹਠ ਕਰਕੇ ਆਪਣੇ ਸਰੀਰ ਨੂੰ ਕਸ਼ਟ ਦੇ ਕਰਕੇ ਪਰਮੇਸ਼ਰ ਦੀ ਭਗਤੀ ਕਰਨੀ ਹੈ, ਇਹ ਕਸ਼ਟ ਸਾਧਨ ਹਨ। ਤੇ ਕਹਿਣ ਲੱਗੇ ਸਤਿਗੁਰੂ ਜੀ, ਮੈਂ ਇਹ ਬਹੁਤ ਹਠ ਯੋਗ ਕੀਤੇ ਹਨ, ਜਾਂ ਤੇ ਮਨ ਰੋਕਿਓ ਬਿਧ ਨਾਨਾ, ਜਿਸ ਦੇ ਨਾਲ ਮੈਂ ਅਨੇਕਾਂ ਪ੍ਰਕਾਰ ਬੜੇ ਤਰੀਕਿਆਂ ਦੇ ਨਾਲ ਆਪਣੇ ਮਨ ਨੂੰ ਰੋਕਿਆ, ਮਨ ਨੂੰ ਰੋਕ ਕਰਕੇ ਰੱਖਿਆ ਹੈ।
ਮਨ ਨਿਰਮਲ ਤੇ ਸ਼ੁਭ ਗਤ ਹੋਵੈ, ਜਨਮ ਮਰਨ ਕੇ ਸੰਕਟ ਖੋਵੈ।
ਕਿਉਂਕਿ ਨਿਰਮਲ ਮਨ ਹੋਵੇ, ਮਨ ਉਜਲ ਹੋਵੇਗਾ, ਤਾਂ ਹੀ ਸ਼ੁਭ ਗਤੀ ਹੋਵੇਗੀ, ਤਾਂ ਹੀ ਮੁਕਤੀ ਪ੍ਰਾਪਤ ਹੋਵੇਗੀ। ਮੈਲੇ ਮਨ ਦੇ ਨਾਲ ਕਦੇ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਇਸ ਕਰਕੇ ਮੈਂ ਹਠ ਯੋਗ ਕਰਕੇ ਆਪਣੇ ਮਨ ਨੂੰ ਰੋਕਣ ਦਾ ਬੜਾ ਅਭਿਆਸ ਕੀਤਾ ਹੈ। ਤੇ ਜਨਮ ਮਰਨ ਤੇ ਕੇ ਸੰਕਟ ਖੋਵੈ, ਇਸ ਮਨ ਨੂੰ ਨਿਰਮਲ ਕਰਕੇ ਮੁਕਤੀ ਪ੍ਰਾਪਤ ਕਰਕੇ ਜਨਮ ਮਰਨ ਦੇ ਜਿਹੜੇ ਸੰਕਟ ਹਨ ਉਹ ਖੋਵੈ, ਨਾਸ ਕਰ ਲਵਾਂ। ਵਾਰ-ਵਾਰ ਜਨਮ ਮਰਨ ਦੇ ਗੇੜੇ ਦੇ ਵਿੱਚ ਨਾ ਆਉਣਾ ਪਵੇ, ਚੁਰਾਸੀ ਦੇ ਗੇੜ ਤੋਂ, ਚੁਰਾਸੀ ਦੀ ਜੂਨ ਤੋਂ ਮੁਕਤ ਹੋ ਜਾਵਾਂ।
ਜਬ ਲੋ ਮਨ ਇਹੋ ਰਹੈ ਮਲੀਨਾ, ਤਬ ਲੋ ਹੋਏ ਨਾ ਬੰਧਨ ਹੀਨਾ।
ਕਿਉਂਕਿ ਜਿੰਨਾ ਚਿਰ ਇਹ ਮਨ ਮਲੀਨ ਰਹਿੰਦਾ ਹੈ, ਮੈਲਾ ਰਹਿੰਦਾ ਹੈ, ਓਨਾ ਚਿਰ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ। ਓਨਾ ਚਿਰ ਇਹ ਮਨ ਜਨਮ ਮਰਨ ਦੇ ਸੰਕਟਾਂ ਤੋਂ, ਬੰਧਨਾਂ ਤੋਂ ਰਹਿਤ ਨਹੀਂ ਹੋ ਸਕਦਾ ਹੈ। ਓਨਾ ਚਿਰ ਬੰਧਨ ਨਹੀਂ ਕੱਟੇ ਜਾ ਸਕਦੇ ਹਨ।
ਭਗਤ ਵਿਖੈ ਨਿਰਮਲ ਮਨ ਕੈਸੇ, ਹੋਵਤ ਹੈ ਸੋ ਕਹਿਓ ਬਿਧ ਤੈਸੇ।
ਤੇ ਸਤਿਗੁਰੂ ਗਰੀਬ ਨਵਾਜ, ਤੁਸੀਂ ਮੈਨੂੰ ਦੱਸੋ ਕਿ ਇਹ ਜਿਹੜਾ ਮਨ ਹੈ ਪਰਮੇਸ਼ਰ ਦੀ ਭਗਤੀ ਦੇ ਵਿੱਚ ਨਿਰਮਲ ਕਿਸ ਤਰ੍ਹਾਂ ਹੁੰਦਾ ਹੈ, ਉੱਜਲ ਕਿਵੇਂ ਹੁੰਦਾ ਹੈ, ਭਗਤੀ ਕਰਕੇ ਕਿਵੇਂ ਉੱਜਲ ਹੁੰਦਾ ਹੈ, ਮੈਨੂੰ ਆਪ ਜੀ ਦੱਸਣਾ ਕਰੋ।
ਬਿਨਾ ਯੋਗ ਅਸਮੰਜਸ ਗਾਥਾ, ਥਿਰਤਾ ਹਵੈ ਪ੍ਰਾਪਤ ਮਨ ਸਾਥਾ।
ਤੇ ਯੋਗ ਕਰਨ ਤੋਂ ਬਿਨਾਂ ਤੇ ਇਹ ਗੱਲ ਬਹੁਤ ਔਖੀ ਲੱਗਦੀ ਹੈ, ਬੜੀ ਕਠਿਨ ਜਿਹੀ ਗੱਲ ਲੱਗਦੀ ਹੈ ਕਿ ਆਪਣੇ ਮਨ ਨੂੰ ਰੋਕਣਾ, ਭਗਤੀ ਕਰਕੇ ਕੇਵਲ ਪਰਮੇਸ਼ਰ ਦੀ ਆਪਣੇ ਮਨ ਨੂੰ ਰੋਕਣ ਦਾ ਅਭਿਆਸ ਕਰਨਾ। ਸਤਿਗੁਰੂ ਜੀ ਜਿਹੜੇ ਕਹਿਣ ਲੱਗਿਆ ਕਿ ਜਿਹੜੇ ਹਠ ਯੋਗ ਕਰਨੇ ਹਨ, ਉਹਨਾਂ ਦੇ ਵਿੱਚ ਤੇ ਆਪਣੇ ਸਰੀਰ ਦੇ ਅੰਗਾਂ ਦੇ ਉੱਪਰ ਕੰਟਰੋਲ ਕਰਨਾ, ਫੇਰ ਉੱਚੇ ਲੰਮੇ ਸਵਾਸ ਛੱਡਣੇ, ਸਵਾਸ ਅੰਦਰ ਖਿੱਚਣੇ, ਇਸ ਦੇ ਨਾਲ ਜਿਹੜਾ ਮਨ ਇਸ ਤਰ੍ਹਾਂ ਹੈ ਇਹ ਕਾਬੂ ਦੇ ਵਿੱਚ ਆ ਜਾਂਦਾ ਹੈ, ਵਸ਼ ਦੇ ਵਿੱਚ ਆ ਜਾਂਦਾ ਹੈ। ਅਨੇਕ ਪ੍ਰਕਾਰ ਦੇ ਆਸਣ ਲਾਉਣੇ, ਸਾਧਨ ਕਰਨੇ, ਤੇ ਇਸ ਪ੍ਰਕਾਰ ਜਿਹੜਾ ਮਨ ਹੈ ਵਸ਼ ਦੇ ਵਿੱਚ ਆ ਜਾਂਦਾ ਹੈ, ਕਾਬੂ ਦੇ ਵਿੱਚ ਆ ਜਾਂਦਾ ਹੈ। ਪਰ ਯੋਗ ਤੋਂ ਬਿਨਾਂ ਕੇਵਲ ਪਰਮੇਸ਼ਰ ਦੀ ਭਗਤੀ ਕਰਕੇ ਮਨ ਵਸ਼ ਦੇ ਵਿੱਚ ਕਿਵੇਂ ਹੋ ਸਕਦਾ ਹੈ, ਇਹ ਮਨ ਕਿਵੇਂ ਰੁਕ ਸਕਦਾ ਹੈ? ਇਹ ਬੜੀ ਔਖੀ ਗੱਲ ਲੱਗਦੀ ਹੈ। ਥਿਰਤਾ ਹੋਇ ਪ੍ਰਾਪਤ ਮਨ ਸਾਥਾ, ਇਹ ਮਨ ਕਿਵੇਂ ਥਿਰਤਾ ਨੂੰ ਪ੍ਰਾਪਤ ਹੋ ਸਕਦਾ ਹੈ, ਕਿਵੇਂ ਟਿਕਾ ਨੂੰ ਪ੍ਰਾਪਤ ਹੋ ਸਕਦਾ ਹੈ, ਇਹ ਮੈਨੂੰ ਦੱਸਣਾ ਕਰੋ।
ਇਕ ਸੰਸੈ ਮੁਝ ਅਸ ਪ੍ਰਕਾਰੀ, ਦੂਸਰ ਕਹੋ ਤੁਮਾਰ ਅਗਾਰੀ।
ਤੇ ਕਹਿਣ ਲੱਗੇ ਸਤਿਗੁਰੂ ਜੀ, ਇੱਕ ਤੇ ਮੈਨੂੰ ਇਹੀ ਸ਼ੰਕਾ ਹੈ, ਤੇ ਫਿਰ ਹੁਣ ਜਿਹੜੀ ਦੂਸਰੀ ਸ਼ੰਕਾ ਹੈ ਉਹ ਵੀ ਆਪ ਜੀਆਂ ਨੂੰ ਦੱਸਦਾ ਹਾਂ।
ਪੀ ਪਿਆਲਾ ਸਿੱਧ ਹੋਇ ਮਸਤਾਨੇ, ਰਹੈ ਅਨਾਹਦ ਧੁਨ ਗਲਤਾਨੇ।
ਸਤਿਗੁਰੂ ਗਰੀਬ ਨਵਾਜ ਨੂੰ ਕਹਿਣ ਲੱਗਿਆ, ਹੇ ਸਤਿਗੁਰੂ ਜੀ, ਜਿਹੜੇ ਸਿੱਧ ਹਨ ਉਹ ਸ਼ਰਾਬ ਦਾ ਪਿਆਲਾ ਪੀ ਕਰਕੇ ਤੇ ਮਸਤ ਹੋ ਕਰਕੇ ਰਹਿੰਦੇ ਹਨ, ਮਸਤ ਰਹਿੰਦੇ ਹਨ। ਰਹੈ ਅਨਾਹਦ ਧੁਨ ਗਲਤਾਨੇ, ਤੇ ਨਿਤਾ ਪ੍ਰਤੀ ਅਨਾਹਦ ਧੁਨ ਦੇ ਵਿੱਚ ਹੀ ਗਲਤਾਨ ਹੋਏ ਰਹਿੰਦੇ ਹਨ, ਅਨਾਹਦ ਧੁਨ ਦੇ ਵਿੱਚ ਹੀ ਲੱਗੇ ਰਹਿੰਦੇ ਹਨ।
ਬਿਖੈ ਬਾਸ਼ਨਾ ਤੇ ਬੈਰਾਗੀ, ਨਿਜ ਬਾਸੁਰ ਏਕੋ ਲਿਵ ਲਾਗੀ।
ਤੇ ਵਿਸ਼ੇ ਵਾਸਨਾ ਤੋਂ ਵੀ ਵੈਰਾਗੀ ਹੁੰਦੇ ਹਨ, ਵਿਸ਼ੇ ਵਾਸਨਾ ਤੋਂ ਵੀ ਉਹਨਾਂ ਦੇ ਮਨ ਦੇ ਵਿੱਚ ਵੈਰਾਗ ਹੈ। ਉਹ ਕਿਸ ਤਰ੍ਹਾਂ ਪਰਮੇਸ਼ਰ ਦੀ ਭਗਤੀ ਕਰਦੇ ਨੇ? ਨਿਸਬਾਸੁਰ ਏਕੋ ਲਿਵ ਲਾਗੀ, ਉਹਨਾਂ ਦੀ ਤਾਂ ਰਾਤ ਦਿਨ ਇੱਕ ਪਰਮੇਸ਼ਰ ਦੇ ਵਿੱਚ ਹੀ ਲਿਵ ਬਿਰਤੀ ਜੁੜੀ ਹੁੰਦੀ ਹੈ। ਕਿਵੇਂ ਜੁੜੀ ਹੈ?
ਭਗਤ ਵੇਖੈ ਕਾ ਕੇ ਬਲ ਸੰਗਾ, ਲਿਵ ਲਾਗਹਿ ਏਕਹਿ ਹਰ ਰੰਗਾ।
ਤੇ ਉਹਨਾਂ ਦੀ ਕਿਸ ਜ਼ੋਰ ਦੇ ਨਾਲ ਪਰਮੇਸ਼ਰ ਦੇ ਨਾਲ ਲਿਵ ਜੁੜੀ ਹੋਈ ਆ, ਕਾਹਦੇ ਬਲ ਤੇ, ਕਾਹਦੇ ਸਿਰ ਤੇ ਉਹ ਪਰਮੇਸ਼ਰ ਦੇ ਨਾਲ ਜੁੜੇ ਹੋਏ ਹਨ, ਕਿਵੇਂ ਉਹ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਨਾਮ ਜਪਦੇ ਨੇ, ਲਿਵ ਲਗਾ ਕਰਕੇ ਰੱਖਦੇ ਨੇ। ਬਿਨ ਵੈਰਾਗ ਪ੍ਰੇਮ ਨਹਿ ਜਾਗਾ, ਕਿਉਂਕਿ ਵੈਰਾਗ ਤੋਂ ਬਿਨਾਂ ਪ੍ਰੇਮ ਨਹੀਂ ਜਾਗਦਾ ਹੈ। ਲਿਵ ਲਾਗਹਿ ਇੱਕ ਹੈ ਹਰ ਰੰਗਾ, ਉਹ ਕਿਵੇਂ ਪਰਮੇਸ਼ਰ ਦੇ ਨਾਲ ਲਿਵ ਲਾ ਕਰਕੇ ਇੱਕ ਪਰਮੇਸ਼ਰ ਦੇ ਰੰਗ ਨੂੰ ਮਾਣਦੇ ਹਨ।
ਕਿਸ ਪ੍ਰਕਾਰ ਦ੍ਰਿੜ ਕਰਹਿ ਵਿਰਾਗਾ, ਬਿਨ ਵੈਰਾਗ ਪ੍ਰੇਮ ਨਹਿ ਜਾਗਾ।
ਤੇ ਉਹ ਕਿਵੇਂ ਆਪਣੇ ਹਿਰਦੇ ਦੇ ਵਿੱਚ ਦ੍ਰਿੜਾ ਜਿਹੜਾ ਵੈਰਾਗ ਹੈ ਉਸ ਨੂੰ ਦ੍ਰਿੜ ਕਰਦੇ ਹਨ, ਕਿਉਂਕਿ ਵੈਰਾਗ ਤੋਂ ਬਿਨਾਂ ਤੇ ਪ੍ਰੇਮ ਨਹੀਂ ਜਾਗਦਾ ਹੈ। ਤੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਵੈਰਾਗ ਕਿਵੇਂ ਜਾਗਿਆ ਹੈ, ਵੈਰਾਗ ਕਿਵੇਂ ਦ੍ਰਿੜ ਕੀਤਾ ਹੈ, ਕਿਵੇਂ ਉਹਨਾਂ ਨੇ ਹਿਰਦੇ ਵਿੱਚ ਪ੍ਰੇਮ ਪੈਦਾ ਕੀਤਾ ਹੈ ਤੇ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਹੀ, ਆਨੰਦ ਦੇ ਵਿੱਚ ਹੀ ਮਸਤ ਰਹਿੰਦੇ ਹਨ, ਭਿੱਜੇ ਰਹਿੰਦੇ ਹਨ।
ਇਹ ਸੰਸੈ ਮੁਝ ਮਨ ਤੇ ਦੋ, ਪ੍ਰਥਮ ਕਹੇ ਨਾਰਦ ਢਿਗ ਸੋ।
ਤੇ ਕਹਿਣ ਲੱਗਿਆ, ਹੇ ਸਤਿਗੁਰੂ ਜੀ, ਇਹ ਮੇਰੇ ਮਨ ਦੇ ਵਿੱਚ ਦੋ ਸ਼ੰਕੇ ਹਨ ਜਿਹੜੇ ਮੈਂ ਪਹਿਲਾਂ ਨਾਰਦ ਮੁਨੀ ਜੀ ਦੇ ਕੋਲ ਕਹਿਣਾ ਕੀਤੇ ਸਨ, ਨਾਰਦ ਮੁਨੀ ਜੀ ਨੂੰ ਇਹ ਸਵਾਲ ਕੀਤੇ ਸਨ।
ਸੋ ਮੈਂ ਕਹੇ ਤੁਮਾਰ ਅਗਾਰੀ, ਉੱਤਰ ਦੀਜੈ ਹਿਰਦੈ ਵਿਚਾਰੀ।
ਤੇ ਹੇ ਸਤਿਗੁਰੂ ਗਰੀਬ ਨਵਾਜ, ਹੁਣ ਮੈਂ ਇਹ ਸਵਾਲ ਤੁਹਾਡੇ ਸਾਹਮਣੇ ਕੀਤੇ ਨੇ, ਤੁਸੀਂ ਆਪਣੇ ਹਿਰਦੇ ਵਿੱਚ ਇਸ ਦੇ ਬਾਰੇ ਵਿਚਾਰ ਕਰਕੇ ਤੇ ਮੈਨੂੰ ਦੱਸੋ।
ਸ੍ਰੀ ਨਾਨਕ ਬਚ ਕਹਿ ਗੁਣ ਸਾਨੇ, ਸੁਨਹੁ ਭਰਥਰੀ ਪਰਮ ਪਸਿਆਨੇ।
ਤੇ ਫਿਰ ਸਤਿਗੁਰੂ ਗਰੀਬ ਨਵਾਜ ਜੀ ਭਾਈ ਭਰਥਰੀ ਜੀ ਨੂੰ ਕਹਿਣ ਲੱਗੇ, ਕਹਿੰਦੇ ਸੁਣੋ ਹੇ ਭਾਈ ਭਰਥਰੀ ਜੀ, ਤੁਸੀਂ ਬਹੁਤ ਸਿਆਣੇ ਹੋ ਤੇ ਤੁਸੀਂ ਇਹ ਬਚਨ ਸੁਣਨਾ ਕਰੋ।
ਨਿਰਮਲ ਮਨ ਬਿਨ ਭਗਤ ਸੋ ਨਾਹੀ, ਅਵੈ ਚਥਾਰਥ ਸਾਚੀ ਪ੍ਰਾਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਭਰਥਰੀ ਜੀ, ਨਿਰਮਲ ਮਨ ਤੋਂ ਬਿਨਾਂ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ ਹੈ।
ਅਵੈ ਯਥਾਰਥ ਸਾਚੀ ਪਰਾਹੀ, ਇਹ ਸੱਚੀ ਗੱਲ ਹੈ। ਕਿਸੇ ਨੇ ਸੱਚੀ ਗੱਲ ਕਹਿਣਾ ਕੀਤੀ ਹੈ ਕਿ ਪਰਮੇਸ਼ਰ ਦੀ ਭਗਤੀ ਨਿਰਮਲ ਮਨ, ਉੱਜਲ ਮਨ ਤੋਂ ਬਿਨਾਂ ਨਹੀਂ ਹੋ ਸਕਦੀ ਹੈ।
ਮਨ ਨਿਰਮਲ ਯਹ ਨਹਿ ਯੋਗ ਬਹੀਨਾ, ਤਾਤੇ ਭਗਤ ਯੋਗ ਸੁਭ ਕੀਨਾ।
ਤੇ ਮਨ ਨਿਰਮਲ ਨਹਿ ਯੋਗ ਬਿਹੀਨਾ, ਯੋਗ ਤੋਂ ਬਿਨਾਂ ਜਿਹੜਾ ਮਨ ਹੈ ਨਿਰਮਲ ਨਹੀਂ ਹੁੰਦਾ ਹੈ, ਉੱਜਲ ਨਹੀਂ ਹੁੰਦਾ ਹੈ। ਤਾਂ ਤੇ ਭਗਤ ਯੋਗ ਸ਼ੁਭ ਕੀਨਾ, ਇਸ ਕਰਕੇ ਭਗਤੀ ਰੂਪੀ ਜੋ ਯੋਗ ਹੈ ਉਹ ਸਾਰਿਆਂ ਤੋਂ ਸ਼ੁਭ ਹੈ, ਸ੍ਰੇਸ਼ਟ ਹੈ, ਤੇ ਭਗਤੀ ਰੂਪੀ ਯੋਗ ਕਰਨਾ ਕਰੋ।
ਚਾਹਤ ਜੇ ਗਤ ਜਗ ਮਨੁਜ ਬਿਚਖਣ, ਸੋ ਅਸ ਧਰਤ ਜੋਗ ਕੇ ਲੱਛਣ।
ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜੇ ਸੰਸਾਰ ਦੇ ਚਤੁਰ ਸਿਆਣੇ ਮਨੁੱਖ ਹਨ, ਜਿਹੜੇ ਹਿਰਦੇ ਵਿੱਚ ਮੁਕਤੀ ਦੀ ਇੱਛਾ ਰੱਖਦੇ ਹਨ, ਉਹ ਇਸ ਤਰ੍ਹਾਂ ਦੇ ਯੋਗ ਨੂੰ ਧਾਰਨ ਕਰਨਾ ਕਰਨ। ਸੋ ਅਸ ਧਰਤ ਯੋਗ ਕੇ ਲੱਛਣ, ਉਹ ਇਸ ਤਰ੍ਹਾਂ ਦੇ ਯੋਗ ਦੇ ਲੱਛਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਦੇ ਨੇ, ਇਸ ਤਰ੍ਹਾਂ ਦਾ ਯੋਗ ਧਾਰਨ ਕਰਦੇ ਹਨ। ਹੁਣ ਸਤਿਗੁਰੂ ਗਰੀਬ ਨਵਾਜ ਅੱਗੇ ਆਸਾ ਰਾਗ ਦੇ ਅੰਦਰ ਸ਼ਬਦ ਉਚਾਰਨ ਕਰਕੇ ਭਾਈ ਭਰਥਰੀ ਜੀ ਨੂੰ ਉਪਦੇਸ਼ ਦਿੰਦੇ ਨੇ, ਸ਼ੁਭ ਯੋਗ ਸਾਧਨਾ ਬਾਰੇ ਦੱਸਦੇ ਹਨ। ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ ਜੀ।
ਚਾਹਤ ਜੇ ਗਤ ਜਗ ਮਨੁਜ ਬਿਚਖਣ, ਸੋ ਅਸ ਧਰਤ ਜੋਗ ਕੇ ਲੱਛਣ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਵਦੇ ਪਾਰੇ ਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।